ਸ਼ਲੋਕ ਮਹੱਲਾ ਪਹਿਲਾ। ਸੁਬੁੱਧ ਡੂਮਣੀ ਕੁਦਇਆ ਕਸਾਇਣ।
ਸਾਧ ਸੰਗਤ ਜੀ, ਸਤਿਗੁਰੂ ਨਾਨਕ ਦੇਵ ਜੀ ਜਦੋਂ ਹਰਿਦੁਆਰ ਗਏ ਹਨ, ਹਰਿਦੁਆਰ ਲੋਕ ਕੀ ਕਰਦੇ ਸੀ? ਇਸ਼ਨਾਨ ਕਰਕੇ ਆਪਣੇ ਪਿਤਰਾਂ ਨੂੰ ਪਾਣੀ ਸੂਰਜ ਦੇ ਰਾਹੀਂ ਦਿੰਦੇ ਸਨ, ਪੂਰਬ ਵੱਲ ਨੂੰ ਚੜ੍ਹਦੇ ਸੂਰਜ ਨੂੰ। ਸਤਿਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਗੰਗਾ ਵਿੱਚ ਖੜੋ ਗਏ। ਉੱਥੇ ਸਤਿਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਵਿਚਾਲੇ ਗੰਗਾ ਦੇ ਖੜੋਤੇ ਪਾਣੀ ਪੱਛਮ ਵੱਲ ਨੂੰ ਦੇਣ ਲੱਗ ਗਏ। ਜਦੋਂ ਪੱਛਮ ਵੱਲ ਨੂੰ ਦੇਣ ਲੱਗੇ, ਕਹਿੰਦੇ ਤੁਸੀਂ ਹਿੰਦੂ ਹੋ ਕਿ ਮੁਸਲਮਾਨ ਹੋ? ਮਹਾਰਾਜ ਕਹਿੰਦੇ ਹਿੰਦੂ ਨਾ ਮੁਸਲਮਾਨ ਦੋਹਾਂ ਦੇ ਅਗਾਂਹ ਹੈ। ਇਹ ਜਦੋਂ ਬਚਨ ਕਹੇ, ਕਹਿਣ ਲੱਗੇ ਤੁਸੀਂ ਇੱਧਰ ਪਾਣੀ ਕਿਹਨੂੰ ਦਿੰਦੇ ਹੋ? ਮਹਾਰਾਜ ਕਹਿੰਦੇ ਤੁਸੀਂ ਦੱਸੋ ਕਿਹਨੂੰ ਦਿੰਦੇ ਹੋ? ਅਸੀਂ ਆਪਦੇ ਪਿਤਰਾਂ ਨੂੰ ਪਾਣੀ ਦਿੰਦੇ ਹਾਂ। ਮਹਾਰਾਜ ਕਹਿਣ ਲੱਗੇ ਕਿੰਨੇ ਕੁ ਮੀਲ ਹੈ ਇੱਥੋਂ? ਕਹਿੰਦੇ ਹਜ਼ਾਰਾਂ ਮੀਲ ਹੈ। ਫਿਰ ਮਹਾਰਾਜ ਦਵਾ ਦਾ ਪਾਣੀ ਡੋਲਣ ਲੱਗ ਗਏ, ਗੰਗਾ 'ਚ ਹੀ ਖੜੇ। ਜੇ ਡੋਲਣ ਲੱਗ ਗਏ, ਉਸ ਵੇਲੇ ਕਹਿੰਦੇ ਤੁਸੀਂ ਨਹੀਂ ਦੱਸਦੇ ਆਪਦੀ ਗੱਲ। ਕਹਿੰਦੇ ਅਸੀਂ ਕਰਤਾਰਪੁਰ ਸਾਹਿਬ ਖੇਤੀ ਪਈ ਬੀਜ ਕੇ ਆਏ ਸੀ, ਉਹ ਉੱਚੇ ਥਾਂ ਮੀਂਹ ਦਾ ਪਾਣੀ ਅਟਕਦਾ ਨਹੀਂ ਉਹਦੇ ਉੱਤੇ। ਅਸੀਂ ਸੋਚਿਆ ਵੀ ਇੱਥੋਂ ਪਾਣੀ ਦੇ ਦਈਏ, ਪਿਤਰਾਂ ਨੂੰ ਪਾਣੀ ਦਿੰਦੇ ਹੈ, ਅਸੀਂ ਕਰਤਾਰਪੁਰ ਸਾਹਿਬ ਪਾਣੀ ਉਪੜਾ ਦਈਏ। ਕਹਿੰਦੇ ਤੁਹਾਡਾ ਪਾਣੀ ਕਿਵੇਂ ਪਹੁੰਚ ਜੂ? ਮਹਾਰਾਜ ਕਹਿੰਦੇ ਸਾਡਾ ਦੋ ਸੌ ਕੋਹ ਤੇ ਨਾ ਪਹੁੰਚੂ ਪਾਣੀ, ਇੱਥੋਂ ਕਰਤਾਰਪੁਰ ਸਾਹਿਬ ਰਾਵੀ ਦੇ ਕਿਨਾਰੇ ਦੋ ਸੌ ਹੈ ਤੇ ਤੁਹਾਡੇ ਪਿੱਤਰ ਹਜ਼ਾਰਾਂ ਕੋਹ ਆ, ਤੁਹਾਡਾ ਕਿਵੇਂ ਪਹੁੰਚ ਜੂ? ਸੁਣ ਕੇ ਬੜੇ ਸ਼ਰਮਿੰਦੇ ਹੋਏ ਲੋਕ। ਉਸ ਵੇਲੇ ਫਿਰ ਮਾਲਾ ਫੜ ਕੇ ਕੋਈ ਗੋਮੁਖੀ ਫੇਰਨ ਲੱਗ ਗਿਆ, ਕੋਈ ਸਿਮਰਨਾ ਫੇਰਨ ਲੱਗ ਗਿਆ, ਕੋਈ ਕੁਝ ਕਰੇ ਕੋਈ ਕੁਝ ਕਰੇ। ਗੁਰੂ ਮਹਾਰਾਜ ਸਾਹਿਬ ਕਹਿੰਦੇ ਜਿੱਥੇ ਜਿੱਥੇ ਕਿਸੇ ਮਨ ਗਏ ਸੀ, ਕਹਿੰਦੇ ਤੂੰ ਲੋਟੇ ਖਰੀਦ ਲਿਆ ਦਿੱਲੀ ਦੇ ਵਿੱਚ। ਕਿਸੇ ਨੂੰ ਮਹਾਰਾਜ ਸਾਹਿਬ ਕਹਿੰਦੇ ਤੇਰਾ ਮਨ ਪ੍ਰਯਾਗਰਾਜ 'ਚ ਗਿਆ ਹੋਇਆ, ਕਿਸੇ ਨੂੰ ਕਹਿੰਦੇ ਤੇਰਾ ਮਨ ਲਾਹੌਰ 'ਚ ਗਿਆ ਹੋਇਆ। ਜਿੱਥੇ ਜਿੱਥੇ ਮਨ ਗਏ ਸੀ ਸਾਰਿਆਂ ਦੇ ਮਹਾਰਾਜ ਗੰਗਾ 'ਚ ਖੜ੍ਹਿਆਂ ਦੱਸਦੇ। ਜਦ ਦੱਸੇ ਫਿਰ ਮਹਾਰਾਜ ਦੇ ਪੈਰੀਂ ਪੈ ਗਏ। ਕਹਿਣ ਲੱਗਾ ਮਹਾਰਾਜ ਅਸੀਂ ਨਹੀਂ ਤੁਹਾਨੂੰ ਛੱਡ ਸਕਦੇ। ਮਹਾਰਾਜ ਕਹਿੰਦੇ ਸਾਨੂੰ ਤਾਂ ਤੁਸੀਂ ਕਿਉਂ ਦੱਸਦੇ ਸੀ, ਬੌਰਾ ਦੱਸਦੇ ਸੀ, ਅਸੀਂ ਤੁਹਾਨੂੰ ਨਹੀਂ ਚੇਲੇ ਬਣਾਉਣਾ, ਸਿੱਖ ਬਣਾਉਣਾ। ਨਹੀਂ ਮਹਾਰਾਜ ਅਸੀਂ ਤਾਂ ਆਪਦੇ ਹੁਣ ਲੜ ਨਹੀਂ ਛੱਡਣਾ। ਮਹਾਰਾਜ ਕਹਿੰਦੇ ਚੰਗਾ। ਉਸ ਵੇਲੇ ਗਰੀਬ ਨਵਾਜ਼ ਨੂੰ ਜਿੱਥੇ ਉਹਨਾਂ ਦਾ ਰਸੋਈ ਖਾਨਾ ਸੀ ਉਸ ਥਾਂ ਵਿੱਚ ਮਹਾਰਾਜ ਸਾਹਿਬ ਨੂੰ ਲੈ ਆਏ। ਲਿਆ ਕੇ ਪ੍ਰਸ਼ਾਦ ਤਿਆਰ ਕੀਤਾ ਬੜੇ ਸੁਚਮ ਦੇ ਨਾਲ ਤੇ ਮਹਾਰਾਜ ਸਾਹਿਬ ਦੇ ਅੱਗੇ ਪਰੋਸ ਕੇ ਰੱਖ ਕੇ ਕਹਿਣ ਲੱਗੇ ਮਹਾਰਾਜ ਭੋਜਨ ਛਕੋ। ਖਜੂਰ ਕਹਿਣ ਲੱਗੇ ਭਾਈ ਤੁਹਾਡਾ ਭੋਜਨ ਤਾਂ ਢੁਕਿਆ ਗਿਆ, ਅਸੀਂ ਨਹੀਂ ਇਹ ਸਾਡੇ ਖਾਣੇ ਯੋਗ ਨਹੀਂ। ਕਹਿਣ ਲੱਗੇ ਮਹਾਰਾਜ ਇਹ ਕਿਸ ਪ੍ਰਕਾਰ ਢੁਕਿਆ ਗਿਆ? ਕਹਿੰਦੇ ਭਾਈ ਡੂਮਣੀ ਚੜ੍ਹ ਗਈ ਤੁਹਾਡੇ ਚੌਂਕੇ ਤੇ, ਤੇ ਕਸੈਨ ਚੜ੍ਹ ਗਈ ਹੈ, ਚੂੜੀ ਚੜ੍ਹ ਗਈ ਹੈ, ਇਸ ਕਰਕੇ ਚੰਡਾਲੀ ਚੜ੍ਹ ਗਈ ਹੈ, ਇਸ ਕਰਕੇ ਚੌਂਕਾ ਵਿੱਚ ਮਹਾਰਾਜ ਦਿਸਦੀਆਂ ਨਹੀਂ ਸਾਨੂੰ। ਮਹਾਰਾਜ ਕਹਿੰਦੇ ਲਓ ਦੱਸਦੇ ਤੁਹਾਨੂੰ ਜਿਹੜੀਆਂ ਹੈ।
ਸ਼ਲੋਕ ਮਹੱਲਾ ਪਹਿਲਾ। ਸੁਬੁੱਧ ਡੂਮਣੀ ਕੁਦਇਆ ਕਸਾਇਣ।
ਜਿਹੜੀ ਭਾਈ ਕੁਬੁੱਧੀ ਹੈ, ਆਤਮ ਵਿਸ਼ੈਣੀ ਬੁੱਧੀ ਤੋਂ ਬਗੈਰ ਵਿਸ਼ੇ ਵਿਸ਼ੈਣੀ ਬੁੱਧ ਹੈ, ਜਿਹੜੀ ਖੋਟੀ ਬੁੱਧ ਹੈ। ਖੋਟੀ ਬੁੱਧ ਕੀ ਹੈ? ਅਤੇ ਬੱਕਰੇ ਕਿਹੜਾ ਹਲ ਜੋੜਨੇ ਹੈ ਤੇ ਕੁੱਕੜ ਕਿਹੜਾ ਹਲ ਜੋੜਨੇ ਹੈ। ਜੇ ਕਹਿੰਦੇ ਨਾ ਖਾਧੇ ਖੁਦਾ ਦੇ ਫਰਿਆਦ ਕਰਨਗੇ, ਮੁਸਲਮਾਨਾਂ ਦਾ ਮਸਲਾ ਹੈ ਵੀ ਸਾਡੀ ਜੂਨ ਨਹੀਂ ਜੀ ਇਹਨਾਂ ਨੇ ਕੱਟੀ, ਇਹਨਾਂ ਨੂੰ ਬੱਕਰੇ ਦੇ ਛਤਰੇ ਬਣਾਇਆ ਜਾਵੇ। ਇਹਨਾਂ ਤੇ ਫਰਿਆਦ ਕਰਨਗੇ ਤਾਂ ਇਸ ਕਰਕੇ ਕੁੱਕੜ ਤੇ ਬੱਕਰੇ ਮਾਰ ਮਾਰ ਕੇ ਖਾਂਦੇ ਹਾਂ।
ਫਿਰ ਜੇ ਤੁਹਾਡਿਆਂ ਬੱਚਿਆਂ ਨੂੰ ਮਾਰ ਕੇ ਉਹ ਖਾਣ ਲੱਗਾ ਕੋਈ ਜ਼ਿਬਾ ਕਰਕੇ, ਫਿਰ ਪਤਾ ਲੱਗੂ। ਇਸ ਪ੍ਰਕਾਰ ਦੇ ਇਹ ਕੁਬੁੱਧੀ ਹੈ, ਖੋਟੀ ਬੁੱਧੀ ਹੈ। ਕਿਸੇ ਨੂੰ ਕਤਲ ਕਰਨਾ, ਕਹਿੰਦੇ ਸਵਾਬ ਲਵਾਂਗੇ ਖੁਦਾ ਦੇ ਪਾਸੋਂ, ਪੁੰਨ ਲਵਾਂਗੇ। ਇਹ ਜਿਹੜੀ ਕੁਬੁੱਧੀ ਹੈ, ਇਹ ਮਹਾਰਾਜ ਕਹਿੰਦੇ ਡੂਮਣੀ ਹੈ। ਇਹ ਡੂਮ ਦੇ ਘਰ ਵਾਲੀ, ਮਰਾਸੀ ਦੇ ਘਰ ਵਾਲੀ ਅੰਦਰ।
ਕੁਦਇਆ ਕਸਾਇਣ।
ਜਿਹੜਾ ਕੁਦਇਆ ਕਰਨੀ ਹੈ, ਕਿਸੇ ਤੇ ਦਇਆ ਤਰਸ ਕਰਨਾ ਸੀ ਜੀਅ ਦੇ ਬਚਾਉਣ ਦਾ, ਤੇ ਕਹਿਣਾ ਜਿਸ ਨੂੰ ਗਊ ਨੂੰ ਅੱਗੇ ਕਤਲ ਕਰ ਦਈਏ, ਜੱਗ ਦੇ ਵਿੱਚ ਮਾਰ ਦਈਏ, ਉਹ ਸੌ ਵਰਾ ਸਵਰਗ 'ਚ ਗਊ ਵਸਦੀ ਹੈ। ਅਤੇ ਜਿਹੜੇ ਘੋੜੇ ਦਾ ਜੱਗ ਕਰ ਦਈਏ, ਉਹ ਵੀ ਸਵਰਗ 'ਚ ਸੌ ਵਰਾ ਵਸਦਾ ਹੈ। ਇਹੀ ਵੀ ਖੋਟੀ ਦਇਆ ਜੱਗ 'ਚ ਜਾਨਵਰਾਂ ਨੂੰ ਮਾਰਨਾ। ਕਬੀਰ ਸਾਹਿਬ ਕਹਿੰਦੇ, ਜੀ ਵਧੋ ਸੋ ਧਰਮ ਕਰ ਥਾਪੋ, ਧਰਮ ਕਹੋ ਕਦ ਭਾਈ। ਜੀਆਂ ਨੂੰ ਮਾਰਨਾ ਧਰਮ ਮੰਨੀ ਬੈਠੇ, ਧਰਮ ਪਾਪ ਕਿਹਨੂੰ ਕਹੋਗੇ ਭਾਵੋ। ਆਪ ਇਸਕੋ ਮੁਨਵਰ ਕਰ ਥਾਪੋ, ਕਾਂ ਕੋ ਕਹੋ ਕਸਾਈ। ਆਪ ਨੂੰ ਤਾਂ ਵੱਡੇ ਮੁਨੀ ਸ਼੍ਰੇਸ਼ਟ ਮੰਨੀ ਬੈਠੇ ਹੋ, ਇਹ ਕਸਾਈ ਹੈ, ਹੋਰ ਭਾਲਣ ਜਾਵਾਂਗੇ ਅਸੀਂ। ਇਸ ਪ੍ਰਕਾਰ ਦੇ ਸਾਧ ਸੰਗਤ ਜਿਹੜੀ ਖੋਟੀ ਦਇਆ ਕਰਨੀ ਹੈ, ਇਹ ਕਸਾਈ ਦੇ ਘਰ ਵਾਲੀ ਕਸੈਣ ਹੈ।
ਪਰ ਨਿੰਦਾ ਘਟ ਚੂਹੜੀ।
ਜਿਹੜੀ ਪਰਾਈ ਨਿੰਦਿਆ ਕਰਨੀ ਹੈ, ਇਹ ਘਟ ਹਿਰਦੇ 'ਚ ਚੂੜੀ ਬੈਠੀ ਹੈ, ਭੰਗਣ ਬੈਠੀ ਹੈ, ਟੱਟੀਆਂ ਸਾਫ਼ ਕਰਨ ਵਾਲੀ ਜਿਵੇਂ ਚੂੜੀ ਹੁੰਦੀ ਹੈ, ਉਹ ਨਿਰੀ ਮੈਲ ਖਾਂਦੇ ਜਿਹੜੀ ਪਰਾਈ ਨਿੰਦਿਆ ਕਰਦੇ ਹਨ। ਅਣਹੋਏ ਦੋਸ਼ ਜਿਹੜੇ ਕਿਸੇ ਨੂੰ ਆਰੋਪਣੇ ਹਨ, ਹੋਣ ਤਾਂ ਗੁਣ ਤੇ ਕਹਿਣੇ ਵਿੱਚ ਔਗੁਣ, ਇਹ ਨਿੰਦਿਆ ਹੈ। ਜਿਹੜਾ ਕਿਸੇ ਦਾ ਸੱਚੀ ਗੱਲ ਦੱਸ ਦੇਣੀ, ਉਹਦਾ ਨਾਂ ਚੁਗਲੀ ਹੈ। ਅਤੇ ਜਿਹੜੀ ਕਿਸੇ ਦੇ ਅਣਹੋਈ ਦੋਸ਼ ਆਰੋਪਣਾ ਹੈ, ਇਹ ਸਾਧ ਸੰਗਤ ਦੀ ਨਿੰਦਿਆ ਹੈ। ਹਾਂਜੀ, ਪਰ ਨਿੰਦਾ, ਪਰਾਈ ਨਿੰਦਿਆ ਜਿਹੜੀ ਕਰਨੀ, ਇਹ ਘਟ ਹਿਰਦੇ ਦੇ ਅੰਦਰ ਚੂੜੀ ਵਸਦੀ ਹੈ, ਇਹ ਚੰਡਾਲਣੀ ਵਸਦੀ ਹੈ।
ਪਰ ਨਿੰਦਾ ਘਟ ਚੂਹੜੀ। ਮੁਠੀ ਕ੍ਰੋਧ ਚੰਡਾਲ।
ਅਤੇ ਜਿਹੜਾ ਕਿਸੇ ਨੂੰ ਮੁੱਠੀ ਲੁੱਟਣਾ ਹੈ, ਕ੍ਰੋਧ ਵਿੱਚ ਆ ਕੇ ਕਿਸੇ ਨੂੰ ਲੁੱਟ ਲੈਣਾ, ਖੋਹ ਲੈਣਾ, ਮਾਰ ਦੇਣਾ, ਕਤਲ ਕਰ ਦੇਣਾ, ਇਹ ਚੰਡਾਲਣੀ ਹੈ। ਇਹ ਚੂੜੇ ਜਿਹੜੇ ਸਾਧ ਸੰਗਤ ਦੀ ਫਾਂਸੀ ਦੇਣ ਵਾਸਤੇ ਰੱਖੇ ਹੁੰਦੇ ਹੈ, ਉਹਦੇ ਚੰਡਾਲ ਦੇ ਘਰ ਵਾਲੀ ਇਸਤਰੀ ਹੈ। ਮੁੱਠੀ ਨਾਂ ਨਰਾਇਣ ਸਿੰਘ ਮਾਰਤੰਡ ਨੇ ਇਸਤਰੀ ਦਾ ਨਾਮ ਲਿਖਿਆ ਹੈ। ਕ੍ਰੋਧ ਦੇ ਨਾਲ ਚੰਡਾਲੀ ਮੁੱਠੀ ਹਿੰਸਾ ਹੈ ਜਿਹੜੀ ਕ੍ਰੋਧ ਦੀ, ਇਹ ਲੁੱਟਣ ਵਾਲੀ ਹੈ।
ਕਾਰੀ ਕੱਢੀ ਕਿਆ ਥੀਐ,
ਹੇ ਪੰਡਤੋ, ਉੱਤੋਂ ਤੁਸੀਂ ਕਾਰਾਂ ਕੱਢ ਦਿਓ ਕਿਸੇ ਦਾ ਪਰਛਾਵਾਂ ਨਾ ਪੈ ਜਾਏ, ਇਹ ਬਾਹਰਲੀਆਂ ਲਖੀਰਾਂ ਕੱਢਣ ਨਾਲ ਕੀ ਫਲ ਹੋਵੇਗਾ?
ਜਾਂ ਚਾਰੇ ਬੈਠੀਆਂ ਨਾਲ।
ਜਦੋਂ ਭਾਈ ਚਾਰ ਤੁਹਾਡੇ ਨਾਲ ਹੀ ਬੈਠੀਆਂ ਨੇ, ਕਸੈਣ, ਡੂਮਣੀ ਅਤੇ ਚੂੜੀ ਤੇ ਚੰਡਾਲੀ ਬੈਠੀਆਂ ਹਨ।
ਸੱਚ ਸੰਜਮ ਕਰਨੀ ਕਾਰਾਂ।
ਫਿਰ ਮਹਾਰਾਜ ਇਹਨਾਂ ਦੀ ਨਿਵਰਤੀ ਦੱਸੋ ਆਪ ਕਿਰਪਾ ਕਰਕੇ। ਤਾਂ ਹਜ਼ੂਰ ਫਰਮਾਉਂਦੇ, ਸੁਣੋ ਇਹਨਾਂ ਦੀ, ਇਹ ਤਾਂ ਮਿਟਣਗੀਆਂ।
ਸੱਚ ਸੰਜਮ ਕਰਨੀ ਕਾਰਾਂ।
ਸੱਚੇ ਨਾਮ ਦਾ ਸਿਮਰਨ ਕਰੋ, ਫਿਰ ਕੁਬੁੱਧੀ ਅੰਦਰੋਂ ਡੂਮਣੀ ਨਿਕਲੇਗੀ ਤੁਹਾਡੇ। ਅਤੇ ਇਸੇ ਪ੍ਰਕਾਰ
ਸੰਜਮ
ਸੰਜਮ ਇੰਦਰੀਆਂ ਦਾ ਦਮਨ ਕਰੋ ਤੇ ਫੇਰ ਕੁਦਇਆ ਜਿਹੜੀ ਕਰਨੀ ਜੀ ਘਾਤ ਕਰਨ ਦੀ, ਖੋਟੀ ਦਇਆ ਕਿ ਉਹ ਸਵਰਗ 'ਚ ਇੰਨਾ ਚਿਰ ਜਾਨਵਰ ਰਹਿੰਦਾ ਹੈ, ਇਹੀ ਜੀ ਖੋਟੀ ਦਇਆ ਜਿਹੜੀ ਹੈ ਇਹ ਕਸੈਣ ਤਾਂ ਅੰਦਰੋਂ ਨਿਕਲੇ ਨਿਕਲੇਗੀ। ਜੇ ਕਰਕੇ ਤੁਸੀਂ ਸੰਜਮ ਕਰੋਗੇ, ਰੋਕੋਗੇ ਮਨ ਨੂੰ ਬੁਰੇ ਪਾਸੇ ਵੱਲੋਂ।
ਕਰਨੀ ਕਾਰਾ
ਅਤੇ ਕਰਨੀ ਭਗਤੀ ਜਿਹੜੀ ਹੈ ਇਹ ਕਾਰ ਲਖੀਰਾਂ ਕਰਨਾ ਕਰੋ।
ਨਾਵਣ ਨਾਉ ਜਤੇਹੀ।
ਤੇ ਇਸ਼ਨਾਨ ਕਿਹੜਾ ਕਰਨਾ ਸੁੱਚੇ ਹੋਣ ਵਾਸਤੇ? ਜਿਹੜਾ ਪਰਮੇਸ਼ਰ ਦਾ ਨਾਮ ਜਪਣਾ ਹੈ।
ਨਾਨਕ ਅੱਗੇ ਊਤਮ ਸੋਈ,
ਗੁਰੂ ਸਾਹਿਬ ਜੀ ਕਹਿੰਦੇ ਕ੍ਰੋਧ ਰੂਪੀ ਚੰਡਾਲੀ ਨੂੰ ਲੁੱਟਣ ਵਾਰੀ ਤੋਂ ਚੂੜੀ ਤੋਂ ਬਚ ਕੇ ਉਹ ਉੱਤਮ ਪੁਰਖ ਦਰਗਾਹ ਵਿੱਚ ਸੇ ਉਹ ਹੁੰਦੇ ਹੈ
ਜੇ ਪਾਪਾ ਪੰਧ ਨਾ ਦੇਈ।
ਜਿਹੜੇ ਪਾਪਾਂ ਦੇ ਪੰਜ ਰਸਤੇ ਪੈਰ ਨਹੀਂ ਦਿੰਦੇ। ਪੰਜ ਨੌ ਰਸਤੇ ਦਾ ਫਾਰਸੀ 'ਚ, ਪੰਜ ਨੌ ਸਿੱਖਿਆ ਦਾ ਵੀ ਹੈ। ਜਿਹੜੇ ਪਾਪਾਂ ਦੀ ਸਿੱਖਿਆ ਨਹੀਂ ਕਿਸੇ ਨੂੰ ਦਿੰਦੇ, ਪਾਪਾਂ ਦੇ ਪੰਜ ਰਸਤੇ ਨਹੀਂ ਆਪਣੇ ਆਪ ਦੇ ਪੈਰ ਨੂੰ ਮਨ ਦੇ ਸੰਕਲਪ ਨੂੰ ਦਿੰਦੇ।
ਮਹੱਲਾ ਪਹਿਲਾ। ਕਿਆ ਹੰਸ ਕਿਆ ਬਗਲਾ।
ਜਦੋਂ ਮਹਾਰਾਜ ਨੇ ਬਚਨ ਕਹੇ, ਉਹਨਾਂ ਦੀ ਲਿਵ ਲੱਗ ਗਈ ਸਾਰੇ ਬ੍ਰਾਹਮਣਾਂ ਦੀ ਤੇ ਨਿਹਾਲ ਹੋ ਗਏ ਗੁਰੂ ਸਾਹਿਬ ਦੇ ਦਰਸ਼ਨ ਕਰਕੇ, ਉਪਦੇਸ਼ ਸੁਣ ਕੇ। ਮਰਦਾਨਾ ਬੈਠਾ ਕੋਲੋਂ ਕਹਿੰਦਾ ਹੈ ਕਿ ਮਹਾਰਾਜ ਕੀ ਕੀਤਾ ਤੁਸੀਂ, ਬਗਲਿਆਂ ਨੂੰ ਹੰਸ ਬਣਾ ਦਿੱਤਾ ਝੱਟ ਹੀ। ਤਾਂ ਗੁਰੂ ਮਹਾਰਾਜ ਸਾਹਿਬ ਉਸ ਵੇਲੇ ਉੱਤਰ ਦਿੰਦੇ ਹਨ ਭਾਈ ਮਰਦਾਨੇ ਨੂੰ,
ਮਹੱਲਾ ਪਹਿਲਾ। ਕਿਆ ਹੰਸ ਕਿਆ ਬਗਲਾ,
ਹੇ ਮਰਦਾਨਿਆਂ, ਕੀ ਹੋ ਗਿਆ ਜੇ ਹੰਸ ਬਣ ਗਏ ਬਗਲਿਆਂ ਵਰਗੇ? ਜਿਵੇਂ ਬਗਲੇ ਦੇ ਖੰਭ ਚਿੱਟੇ ਹੁੰਦੇ ਐ, ਐ ਉੱਤੋਂ ਇਹ ਚੰਗੇ ਕੰਮ ਕਰਦੇ, ਸੰਧਿਆ ਤਰਪਣ ਗਾਇਤਰੀ ਇਸ਼ਨਾਨ ਆਦਿਕ ਉੱਤੋਂ ਚੰਗੇ ਕੰਮ ਕਰਦੇ ਸੀ, ਮਨ 'ਚ ਪਖੰਡ ਸੀ, ਇਹ ਬਗਲਿਆਂ ਵਾਲਾ ਸੁਭਾਅ ਸੀ। ਉੱਤੋਂ ਚੰਗੇ ਕੰਮ ਕਰਦੇ ਸੀ, ਅੰਦਰੋਂ ਵਿਸ਼ਿਆਂ ਦੀ ਵਾਸਨਾ ਸੀ। ਇਹ ਕੀ ਹੋ ਗਿਆ ਜੇ ਇਸ ਪ੍ਰਕਾਰ ਬਗਲਿਆਂ ਨੂੰ, ਦੰਦੀਆਂ ਆਦਮੀਆਂ ਨੂੰ ਹੰਸ ਤੱਤ ਦੇ ਤੇ ਬ੍ਰਹਮ ਗਿਆਨੀ ਬਣਾ ਦਿੱਤਾ। ਤੱਤ ਮਿੱਥਿਆ ਦਾ ਵਿਵੇਚਨ ਕਰਨ ਵਾਲੇ ਦੁੱਧ ਪਰਮੇਸ਼ਰ ਦਾ ਸਰੂਪ ਹੈ ਤੇ ਮਾਇਆ ਪਾਣੀ ਦੀ ਨਹੀਂ ਤਿਆਗਣ ਵਾਲੇ ਬਣਾਤੇ ਹੰਸ,
ਜਾ ਕਉ ਨਦਰ ਕਰੇ।
ਜਿਨ੍ਹਾਂ ਦੇ ਤੇ ਮੇਰਾ ਵਾਹਿਗੁਰੂ ਕਿਰਪਾ ਦ੍ਰਿਸ਼ਟੀ ਕਰ ਦੇਵੇ। ਭਾਈ ਮਰਦਾਨਾ ਜੀ, ਜੇ ਉਸ ਵਾਹਿਗੁਰੂ ਨੂੰ ਭਾ ਜਾਵੇ ਨਾ ਉਹ ਪੁਰਖ, ਸ੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ ਹਨ, ਤਾਂ ਮਹਾਰਾਜ ਕਾਵਾਂ ਨੂੰ ਹੰਸ ਬਣਾ ਦਿੰਦਾ।
ਜੋ ਤਿਸ ਭਾਵੈ ਨਾਨਕਾ, ਕਾਗੋ ਹੰਸ ਕਰੇ।
ਜਿਵੇਂ ਕਾਂ ਸਾਧ ਸੰਗਤ ਜੀ ਦੁੱਖ ਭੰਜਨੀ ਬੇਰੀ 'ਚ ਨਹਾ ਕੇ ਹੰਸ ਬਣ ਗਏ ਸੀ। ਸ੍ਰੀ ਗੁਰੂ ਰਾਮਦਾਸ ਸਾਹਿਬ ਨੇ ਜਦੋਂ ਸੇਵਾ ਕਰਾਈ ਅੰਮ੍ਰਿਤਸਰ ਸਾਹਿਬ ਦੀ, ਇਸ ਪ੍ਰਕਾਰ ਜੇ ਤੁਸ ਪਰਮੇਸ਼ਰ ਨੂੰ ਭਾਵੇ ਕਾਗੋਂ ਹੋਏ ਨਾ ਉਜਲੇ, ਕਹਿੰਦਾ ਕਾਂ ਤੋਂ ਉਜਲਾ ਨਹੀਂ ਹੁੰਦਾ। ਕਹਿੰਦੇ ਹਨ ਲੋਹੇ ਨਾਵ ਨਾ ਪਾਰ, ਹੁਕਮ ਪਛਾਣੇ ਉਜਲਾ, ਫਿਰ ਕਾਸ਼ਟ ਲੋਹਾ ਪਾਰ। ਜੇ ਹੁਕਮ ਪਛਾਣ ਲਵੇ ਤੇ ਉਹ ਕਾਂ ਵੀ ਉਜਲਾ ਹੰਸ ਬਣ ਸਕਦਾ ਹੈ ਤੇ ਕਾਠ ਦੇ ਸਿਰ ਤੇ ਰੱਖ ਕੇ ਲੋਹਾ ਵੀ ਪਾਰ ਹੋ ਜਾਂਦਾ ਹੈ। ਇਸੇ ਪ੍ਰਕਾਰ
ਨਾਨਕ ਅੱਗੇ ਜੋ ਤਿਸ ਭਾਵੈ ਨਾਨਕਾ,
ਜੇ ਉਸ ਨੂੰ ਭਾ ਜਾਵੇ, ਗੁਰੂ ਸਾਹਿਬ ਕਹਿੰਦੇ ਹਨ, ਹੇ ਪਿਆਰਿਆ, ਜਿਹੜੇ ਕਾਂ ਵਰਗੇ ਅੰਦਰੋਂ ਵੀ ਪਾਪੀ ਹੈ, ਪਰਾਈ ਨਿੰਦਿਆ ਰੂਪ ਵਿਸ਼ਟਾ ਖਾਂਦੇ ਹੈ, ਬਾਹਰੋਂ ਵੀ ਕਿਸੇ ਪ੍ਰਕਾਰ ਦੇ ਕਤਲ ਕਰਨ ਤੋਂ ਸੰਗਦੇ ਨਹੀਂ, ਕਾਵਾਂ ਵਰਗੇ ਅੰਦਰੋਂ ਬਾਹਰੋਂ ਪਾਪੀ ਹੈ ਜਿਹੜੇ, ਉਹਨੇ ਹੰਸ ਬ੍ਰਹਮ ਗਿਆਨੀ ਤੱਤ ਵੇਤਾ ਕਰਦੇ।
ਕਾਗੋ ਹੰਸ ਕਰੇ।
ਇਹ ਵਾਹਿਗੁਰੂ ਦੀ ਨਜ਼ਰ ਹੈ, ਜਿਹਨੂੰ ਚਾਹੇ ਕਰ ਦੇਵੇ। ਕੀ ਹੋ ਗਿਆ ਜੇ ਅਸੀਂ ਬਣਾ ਤੇ ਬਗਲਿਆਂ ਦੰਦੀਆਂ ਤੋਂ ਹੰਸ?
ਇਹ ਤੂੰ ਸੰਸਾ ਨਾ ਕਰ ਕੋਈ, ਜੇ ਚਾਹੇ ਪਾਪੀਆਂ ਨੂੰ ਵੀ ਸ਼੍ਰੇਸ਼ਟ ਬ੍ਰਹਮ ਗਿਆਨੀ ਬਣਾ ਸਕਦਾ ਪਰਮੇਸ਼ਰ।
ਪੌੜੀ ਕੀਤਾ ਲੋੜੀਐ ਕੰਮ,
ਇਹ ਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਸਾਨੂੰ ਸਿੱਖਿਆ ਦਿੰਦੇ ਚੌਥੇ ਪਾਤਸ਼ਾਹ, ਜਦੋਂ ਕੋਈ ਕੰਮ ਕੀਤਾ ਲੋੜੀਏ, ਜਿਵੇਂ ਵਿਆਹ ਦੇ ਵੇਲੇ ਜਿਸ ਵੇਲੇ ਕਾਰਜ ਕਰਨਾ ਹੋਵੇ, ਅਰਦਾਸ ਕਰਨ ਤੋਂ ਪਹਿਲਾਂ, ਆਨੰਦ ਕਾਰਜ ਦੀ ਅਰਦਾਸ ਕਰਨ ਤੋਂ ਪਹਿਲਾਂ ਇਹ ਸ਼ਬਦ ਰਾਗੀ ਸਿੰਘਾਂ ਤੋਂ ਪੜ੍ਹਾਈ ਦਾ। ਕੀਤਾ ਲੋੜੀਏ ਕੰਮ, ਜੋ ਕੋਈ ਕੰਮ ਆਪਦਾ ਪੂਰਾ ਕਰਨਾ ਲੋੜੀਏ ਚਾਹੀਏ,
ਤੂੰ ਹਰ ਪਹਿ ਆਖੀਐ।
ਉਹ ਹਰੀ ਦੇ ਪਾਸ ਅਰਦਾਸ ਕਹਿਣੀ ਚਾਹੀਦੀ ਹੈ, ਬੇਨਤੀ ਕਿ ਮਹਾਰਾਜ ਸਾਡਾ ਕਾਰਜ ਤੁਸੀਂ ਪੂਰਾ ਕਰਨਾ ਹੈ। ਇਉਂ ਬੇਨਤੀ ਪਹਿਲਾਂ ਕਹਿ ਲਈਏ ਸੱਚੇ ਪਾਤਸ਼ਾਹ ਅੱਗੇ,
ਕਾਰਜ ਦੇ ਸਵਾਰ,
ਅਤੇ ਬੇਨਤੀ ਕਰੀਏ ਮਹਾਰਾਜ ਸਾਡਾ ਕਾਰਜ ਸਵਾਰ ਦਿਓ।
ਸਤਿਗੁਰ ਸੱਚ ਸਾਖੀਐ।
ਹੇ ਸਤਿਗੁਰੂ ਸੱਚੇ ਪਾਤਸ਼ਾਹ, ਸੱਚੇ ਸਾਡੇ ਉਗਾਹ ਹੋ, ਤੁਹਾਡੇ ਸਨਮੁਖ ਅਸੀਂ ਮਹਾਰਾਜ ਲੜਕੀਆਂ ਦਾ ਤੇ ਲੜਕਿਆਂ ਦਾ ਆਨੰਦ ਕਾਰਜ ਕਰਨ ਲੱਗੇ ਹਾਂ। ਆਪ ਉਗਾਹ ਹੋ ਇਸ ਗੱਲ ਦੇ। ਹਿੰਦੂ ਤਾਂ ਅੱਗ ਨੂੰ ਉਗਾਹ ਬਣਾਉਂਦੇ ਹਨ, ਪੌਣ ਪਾਣੀ ਨੂੰ ਉਗਾਹ ਬਣਾਉਂਦੇ ਹੈ, ਇੱਥੇ ਸਤਿਗੁਰੂ ਸੱਚੇ ਸਾਖੀ ਉਗਾਹ ਹਨ। ਸਾਡੀ ਆਗਿਆ 'ਚ ਅਸੀਂ ਪ੍ਰਣ ਕਰਦੇ ਹਾਂ ਕਿ ਮੈਂ ਇਹ ਬੇਗੁਨਾਹ ਇਸਤਰੀ ਨੂੰ ਕਦੇ ਨਹੀਂ ਛੱਡਾਂਗਾ। ਮੈਂ ਕਦੇ ਵੀ, ਹੇ ਮਹਾਰਾਜ ਗੁਰੂ ਸਾਹਿਬ, ਮੈਂ ਆਪਦੇ ਅੱਗੇ ਪ੍ਰਣ ਕਰਦੀ ਹਾਂ ਕਿ ਮੈਂ ਆਪਦੇ ਪਤੀ ਨੂੰ ਦੁੱਖ ਵੇਲੇ, ਬਿਪਤਾ ਵੇਲੇ ਕਦੇ ਸਾਥ ਨਹੀਂ ਛੱਡੂੰਗੀ, ਹਰ ਵਕਤ ਪਤਿਬਰਤਾ ਧਰਮ ਨੂੰ ਨਿਭਾਵਾਂਗੀ। ਇਹ ਗੁਰੂ ਸਾਹਿਬ ਦੇ ਅੱਗੇ ਸਾਧ ਸੰਗਤ ਜੀ ਪ੍ਰਣ ਕਰਨਾ ਹੈ। ਇਹ ਸਤਿਗੁਰੂ ਸੱਚੇ ਪਾਤਸ਼ਾਹ ਜੀ ਉਹਨਾਂ ਦੇ ਸਾਖੀ ਹੋ ਜਾਂਦੇ, ਉਗਾਹ ਬਣ ਜਾਂਦੇ, ਰਾਖੇ ਹੋ ਜਾਂਦੇ ਹੈ ਜੋ ਗੁਰੂ ਮਹਾਰਾਜ ਸਾਹਿਬ ਦੀ ਸ਼ਰਨ ਪੈਂਦੇ ਹੈ।
ਸੰਤਾ ਸੰਗ ਨਿਧਾਨ,
ਸੰਤਾਂ ਭਗਤਾਂ ਦੀ ਸੰਗਤ ਕਰਕੇ ਸੱਚੇ ਪਾਤਸ਼ਾਹ ਦੇ ਨਾਮ ਦਾ ਜੋ ਖਜ਼ਾਨਾ ਹੈ ਉਹ ਅੰਮ੍ਰਿਤ ਹੈ, ਮ੍ਰਿਤੂ ਤੋਂ ਰਹਿਤ ਕਰਨ ਵਾਲਾ।
ਅੰਮ੍ਰਿਤ ਚਾਖੀਐ।
ਉਸ ਨੂੰ ਚੱਖਣਾ ਕਰੀਏ ਮਹਾਰਾਜ ਦੇ ਨਾਮ ਦੇ ਖਜ਼ਾਨੇ ਨੂੰ,
ਭੈ ਭੰਜਨ ਮਿਹਰਬਾਨ,
ਅਤੇ ਅਰਦਾਸ ਕਰੀਏ ਇਹ ਜੰਮਣ ਮਰਨ ਦੇ ਭੈ ਨੂੰ ਭੰਨਣ ਵਾਲੇ ਹੇ ਮਿਹਰਬਾਨ ਅਕਾਲ ਪੁਰਖ ਵਾਹਿਗੁਰੂ, ਸਾਡੀ ਦਾਸਾਂ ਦੀ ਮਹਾਰਾਜ ਰਾਖੀ ਕਰੋ ਸੱਚੇ ਪਾਤਸ਼ਾਹ।
ਦਾਸ ਕੀ ਰਾਖੀਐ।
ਅਸੀਂ ਆਪ ਦੇ ਸੇਵਕ ਹਾਂ, ਆਪ ਹੀ ਲੋਕ ਪਲੋਕ ਸਾਡੇ ਰਾਖੇ ਹੋ। ਜੰਗ ਮੈਂ, ਜਲੂਸ ਮੈਂ, ਜਹਾਜ਼ ਮੈਂ, ਜਮਾਨੇ ਮਾਂ ਹੈ, ਸਭ ਹੀ ਕੋ ਆਦਿ ਗੁਰੂ ਗ੍ਰੰਥ ਕੀ ਮਨਾਈਏ। ਕੋਈ ਜੰਗ ਚੱਲਣਾ ਹੋਵੇ, ਜਹਾਜ਼ ਚੱਲਣਾ ਹੋਵੇ, ਜਲੂਸ ਚੱਲਣਾ ਹੋਵੇ ਅਤੇ ਉਸ ਜ਼ਮਾਨੇ 'ਚ ਪ੍ਰਵਿਰਤ ਹੋਣਾ ਹੋਵੇ, ਸਾਰਿਆਂ ਦੇ ਆਪ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਅਰਦਾਸ ਕਰਨੀ ਚਾਹੀਦੀ ਹੈ। ਹਾਂਜੀ,
ਭੈ ਭੰਜਨ ਮਿਹਰਬਾਨ,
ਹੇ ਸੱਚੇ ਪਾਤਸ਼ਾਹ, ਜੰਮਣ ਮਰਨ ਦੇ ਭੈ ਨੂੰ ਭੰਨਣ ਵਾਲੇ, ਇਹ ਮਿਹਰਬਾਨ ਅਕਾਲ ਪੁਰਖ,
ਦਾਸ ਕੀ ਰਾਖੀਐ।
ਆਪਦੇ ਸੇਵਕਾਂ ਦੀ ਮਹਾਰਾਜ ਆਪ ਰਾਖੀ ਕਰੋ।
ਨਾਨਕ ਹਰ ਗੁਣ ਗਾਏ,
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ, ਹੇ ਗੁਰਸਿੱਖ, ਅਕਾਲ ਪੁਰਖ ਦੇ ਗੁਣਾਂ ਨੂੰ ਗਾਇਆ ਕਰ।
ਅਲਖ ਪ੍ਰਭ ਲਾਖੀਐ।
ਜਿਹੜਾ ਲਖਣ ਤੋਂ ਰਹਿਤ ਵਾਹਿਗੁਰੂ ਉਹਨੂੰ ਵੀ ਲਖ ਲਵੇਂਗਾ, ਜਾਣ ਲਏਗਾ, ਤੇ ਹੋਰ ਕਾਰਜ ਤੇਰੇ ਕਿਉਂ ਨਾ ਪੂਰੇ ਹੋਣਗੇ? ਜੋ ਗੁਣ ਗਾਵੇਂਗਾ ਸਭ ਕਾਰਜ ਪੂਰੇ ਹੋ ਜਾਣਗੇ। ਇਸ ਪ੍ਰਕਾਰ ਅਲੱਖ ਵਾਹਿਗੁਰੂ ਜਿਹੜਾ ਅਸੁੱਧ ਮਨ ਕਰਕੇ ਲਿਖਿਆ ਨਹੀਂ ਜਾਂਦਾ, ਉਸ ਨੂੰ ਲਖ ਲਈਦਾ, ਜਾਣ ਲਈਦਾ ਹੈ।
ਸ਼ਲੋਕ ਮਹੱਲਾ ਤੀਜਾ। ਜੀਉ ਪਿੰਡ ਸਭ ਤਿਸ ਕਾ,
ਸਤਿਗੁਰੂ ਮਹਾਰਾਜ ਸਾਹਿਬ ਕਹਿੰਦੇ ਨੇ, ਭਾਈ ਸਾਰਿਆਂ ਜੀਆਂ ਨੂੰ ਜਿਹੜਾ ਸੂਖਮ ਸਰੀਰ ਦਿੱਤਾ ਹੋਇਆ ਤੇ ਪਿੰਡ ਸਥੂਲ ਸਰੀਰ ਦਿੱਤਾ ਹੋਇਆ, ਸਭ ਵਾਹਿਗੁਰੂ ਦੀ ਦਾਤ ਹੈ, ਉਸੇ ਨੇ ਦਿੱਤੇ ਹੈ ਸਭ ਨੂੰ।
ਸਭ ਤੈ ਦੇ ਆਧਾਰ।
ਉਹ ਸਭ ਸਾਰਿਆਂ ਦੇ ਤਾਈਂ ਸੱਚੇ ਪਾਤਸ਼ਾਹ ਆਸਰਾ ਦੇਣ ਵਾਲੇ ਹਨ।
ਨਾਨਕ ਗੁਰਮੁਖ ਸੇਵੀਐ,
ਸਤਿਗੁਰੂ ਸਾਹਿਬ ਜੀ ਕਹਿੰਦੇ ਗੁਰਮੁਖਾਂ ਦੀ ਸੰਗਤ ਕਰਕੇ ਪਰਮੇਸ਼ਰ ਦਾ ਸੇਵਨ ਭਜਨ ਕਰੀਏ ਭਾਈ।
ਸਦਾ ਸਦਾ ਦਾਤਾਰ।
ਉਹ ਸਦਾ ਸਦਾ ਦਾਤਾਂ ਦੇ ਦੇਣ ਵਾਲਾ ਪਰਮੇਸ਼ਰ ਹੈ ਅੰਤਰਜਾਮੀ।
ਹਉ ਬਲਿਹਾਰੀ ਤਿਨ ਕਉ,
ਅਸੀਂ ਉਹਨਾਂ ਪਿਆਰਿਆਂ ਤੋਂ ਬਲਿਹਾਰ ਕੁਰਬਾਨ ਜਾਂਦੇ ਹਾਂ
ਜਿਨ ਧਿਆਇਆ ਹਰ ਨਿਰੰਕਾਰ।
ਜਿਨ੍ਹਾਂ ਨੇ ਹਰੀ ਅਕਾਲ ਪੁਰਖ ਮਾਲਕੀ ਆਕਾਰਾਂ ਤੋਂ ਰਹਿਤ ਨੂੰ ਧਿਆਣਾ ਕੀਤਾ ਇੱਕ ਚਿੱਤ ਹੋ ਕੇ।
ਉਹਨਾਂ ਕੇ ਮੁਖ ਸਦ ਉਜਲੇ,
ਉਹਨਾਂ ਦੇ ਸਾਧ ਸੰਗਤ ਜੀ ਸਦਾ ਲੋਕ ਪਰਲੋਕ ਉਜਲ ਮੁਖ ਹਨ।
ਉਹਨਾਂ ਨੂੰ ਸਭ ਜਗਤ ਕਰੇ ਨਮਸਕਾਰ।
ਉਹਨਾਂ ਪਿਆਰਿਆਂ ਨੂੰ ਸਾਰਾ ਸੰਸਾਰ ਬੰਦਨਾ ਕਰਦਾ, ਨਮਸਕਾਰਾਂ ਕਰਦਾ ਹੈ।
ਮਹੱਲਾ ਤੀਜਾ। ਸਤਿਗੁਰ ਮਿਲਿਆ ਉਲਟੀ ਭਈ,
ਭਾਈ ਸਤਿਗੁਰੂ ਸਾਹਿਬ ਦੇ ਨਾਲ ਜਿਹੜੇ ਮਿਲੇ ਹੈ, ਉਹਨਾਂ ਦੀ ਸੰਸਾਰ ਦੇ ਵਿਕਾਰਾਂ ਵੱਲੋਂ, ਜੰਮਣ ਮਰਨ ਵੱਲੋਂ, ਸੰਸਾਰ ਦੇ ਸਰੀਰਕ ਸੁਭਾਅ ਵੱਲੋਂ, ਵਿਕਾਰਾਂ ਵੱਲੋਂ, ਅਵਿਦਿਆ ਵੱਲੋਂ, ਅਗਿਆਨ ਵੱਲੋਂ, ਅਵਰਨ ਵੱਲੋਂ ਬਿਰਤੀ ਉਲਟ ਹੋ ਗਈ ਹੈ।
ਨਵ ਨਿਧ ਖਰਚਿਓ ਖਾਉ।
ਉਹਨਾਂ ਦੀ ਬਿਰਤੀ ਵਾਹਿਗੁਰੂ ਦੀ ਲਿਵ 'ਚ ਲੱਗ ਗਈ ਹੈ, ਉਲਟ ਕੇ ਸਨਮੁਖ ਹੋ ਗਏ ਹੈ। ਉਹਨਾਂ ਨਵੀਂ ਨਿਧੀਆਂ ਪ੍ਰਾਪਤ ਹੋਈਆਂ ਹੈ। ਅਸਨ ਬਸਨ ਭੂ ਕਨਕ ਪੁੰਨ, ਹਰ ਤਰ੍ਹਾਂ ਦੇ ਅੰਨ ਪ੍ਰਾਪਤ ਹੋਣੇ, ਬਸਨ ਹਰੇਕ ਪ੍ਰਕਾਰ ਦੇ ਪ੍ਰਾਪਤ ਹੋਣੇ, ਜ਼ਮੀਨਾਂ ਹੋਣੀਆਂ, ਸੋਨਾ ਹੋਣਾ। ਇਸੇ ਪ੍ਰਕਾਰ ਅਸਨ ਬਸਨ ਭੂ ਕਨਕ ਦਾਸੀ ਦਾਸ ਗੁਲਾਮ, ਦਾਸ ਦਾਸੀਆਂ ਹੋਣੇ, ਗੁਲਾਮ ਨੌਕਰ ਹੋਣੇ, ਰਸਵਾਹੇ ਰਸ ਸਵਾਰੀਆਂ ਵਾਸਤੇ ਹੋਣੀ ਅਤੇ ਹੰਡਵਾਹੇ ਪਾਲਕੀਆਂ ਹੋਣੀਆਂ। ਜੇ ਨੌ ਨਿਧ ਕੇ ਨਾਮ, ਇਹ ਨੌ ਨਿਧੀਆਂ ਸਾਰੀਆਂ ਉਹਨਾਂ ਨੂੰ ਪ੍ਰਾਪਤ ਹੋ ਜਾਂਦੀਆਂ। ਇਸੇ ਪ੍ਰਕਾਰ ਨੌ ਨਿਧੀਆਂ ਸੰਸਕ੍ਰਿਤ ਦੇ ਪੁਸਤਕਾਂ 'ਚ ਹੋਰ ਲਿਖੀਆਂ ਹਨ। ਉਹ ਹੈ ਪਦਮ ਪੋਤੇ ਤੱਕ ਧਨ ਨਾ ਮੁੱਕਣਾ ਤੇ ਮਹਾਪਦਮ ਪੜੋਤੇ ਤੱਕ ਧਨ ਰਹਿਣਾ। ਤੇ ਇਸੇ ਪ੍ਰਕਾਰ ਸਾਧ ਸੰਗਤ ਨੀਲ ਅੱਠ ਪੀੜ੍ਹੀਆਂ ਤੱਕ ਧਨ ਰਹਿਣਾ। ਇਸੇ ਪ੍ਰਕਾਰ ਅੱਗੇ ਸੰਖ, ਸਾਧ ਸੰਗਤ ਜੀ ਸੰਖਾਂ ਦੀ ਗਿਣਤੀ ਧਨ ਪ੍ਰਾਪਤ ਹੋ ਜਾਣਾ ਅਤੇ ਇਸ ਪ੍ਰਕਾਰ ਕੁੰਦ ਸੋਨੇ ਦੇ ਵਪਾਰ ਕਰਨ ਵਾਲੇ ਹੋ ਜਾਣਾ। ਇਸ ਪ੍ਰਕਾਰ ਸਾਧ ਸੰਗਤ ਜੀ ਇਹ ਕਈਆਂ ਦੀਆਂ ਨੌ ਨਿਧੀਆਂ ਹਨ, ਇਹ ਉਹਨਾਂ ਦੇ ਤਾਈਂ ਪ੍ਰਾਪਤ ਹੋ ਜਾਂਦੀਆਂ ਹਨ।
ਨਵ ਨਿਧ ਖਰਚਿਓ ਖਾਉ।
ਆਪ ਹੀ ਨਵੀਂ ਨਿਧੀਆਂ ਨੂੰ ਖਰਚੋ ਤੇ ਖਾਓ ਵਰਤੋ, ਹੋਰਨਾਂ ਨੂੰ ਆਮ ਖਾਸ ਨੂੰ ਦਿਓ ਤੇ ਆਪ ਧਾਰਨ ਕਰੋ।
ਅਠਾਰਹ ਸਿੱਧੀ ਪਿਛੈ ਲੱਗਿਆ ਫਿਰਨ,
ਅਠਾਰਾਂ ਸਿੱਧੀਆਂ ਹਨਗੀਆਂ ਅਣਮਾ ਅਣੂ ਵਰਗੇ ਬਰੀਕ ਬਣ ਕੇ ਪ੍ਰਿਥਵੀ 'ਚ ਜਾ ਵੜਨਾ, ਜਿੱਥੇ ਜਾਣਾ ਚਾਹੇ ਜਾਏ ਰਹਿਣਾ। ਤੇ ਅਣਮਾ ਮਹਿਮਾ ਧਰਤੀ ਵਰਗੇ ਭਾਰੇ ਹੋ ਜਾਣਾ, ਜਿਵੇਂ ਧਰਤੀ ਨਹੀਂ ਹਿਲਦੀ ਐ ਨਾ ਹਿੱਲਣਾ। ਤੇ ਗਰਮਾ ਭਾਰੀ ਹੋ ਜਾਣਾ, ਜਿਵੇਂ ਅੰਗਦ ਦੀ ਲੱਤ ਰਾਵਣ ਦੀ ਸਭਾ 'ਚ ਪਸਾਰ ਕੇ ਖੜ ਗਿਆ ਸੀ, ਉਹ ਚੱਕੀ ਨਹੀਂ ਸੀ ਗਈ ਕਿਸੇ ਤੋਂ। ਜਦੋਂ ਰਾਵਣ ਚੱਕਣ ਲੱਗਾ, ਉਹ ਕਹਿੰਦਾ ਰਾਮਚੰਦਰ ਦੇ ਪੈਰੀਂ ਪਾਓ, ਮੇਰੇ ਕਿਉਂ ਪੈਰੀਂ ਪੈਣਾ। ਇਸ ਪ੍ਰਕਾਰ ਸਾਧ ਸੰਗਤ ਜੀ ਉਹਦਾ ਨਾਮ ਗਰਮਾ ਹੈ, ਭਾਰੀ ਹੋ ਜਾਣਾ। ਇਸੇ ਪ੍ਰਕਾਰ ਸਾਧ ਸੰਗਤ ਕਰੂਰਮਾ ਹੈ, ਸਿੱਧੀ ਖਟ ਉਰਮੀਆਂ ਜਿਹੜੀਆਂ ਹਨ ਅਨੂਰਮੀ, ਉਹਨਾਂ ਤੋਂ ਰਹਿਤ ਹੋ ਜਾਣਾ। ਭੁੱਖ ਤੇ ਆਲਸ ਆਦਿਕ ਇਹ ਇਹ ਨਾ ਚੀਜ਼ਾਂ ਰਹਿਣੀਆਂ। ਇਸੇ ਪ੍ਰਕਾਰ ਸਾਧ ਸੰਗਤ ਜੀ ਪਰ ਕਾਮ ਪਰਾਏ ਕਾਮਨਾ ਪਰਸ਼ੇਸ਼ ਕਰਕੇ ਪੂਰੀਆਂ ਕਰ ਲੈਣੀਆਂ। ਇਸੇ ਪ੍ਰਕਾਰ ਇਹ ਅੱਠ ਸਿੱਧੀਆਂ ਮੁੱਖ ਹਨ ਤੇ ਦਸ ਹੋਰ ਆ। ਗੌ ਦਾ ਅਭਿਆਸ ਪ੍ਰਾਪਤ ਯੋਗਾ ਅਭਿਆਸ ਜਨ ਗੌਣ ਤੇ ਮੁੱਖ ਸ਼ਕਤੀ ਦਾ ਨਾਮ ਅਠਾਰਾਂ ਸਿੱਧੀਆਂ, ਅੱਠ ਮੁੱਖ ਹੈ, ਦਸ ਗੌਣ ਹਨਗੀਆਂ। ਦੂਰ ਦੇਸ਼ ਤੋਂ ਦੇਵਤਿਆਂ ਨੂੰ ਦਰਸ਼ਨ ਕਰ ਲੈਣੇ, ਦੂਰੋਂ ਗੱਲਾਂ ਸੁਣ ਲੈਣੀਆਂ ਬਿਨਾਂ ਰੇਡੀਓ ਤੋਂ। ਇਸ ਪ੍ਰਕਾਰ ਦੇ ਤੇ ਦੂਰ ਦਰਸ਼ਨ ਦੂਰ ਸਰਵਣ ਪਰ ਕਾਇ ਪ੍ਰਵੇਸ਼ ਪਰਾਈ ਦੇ ਜਿਵੇਂ ਪ੍ਰੇਤ ਵੜ ਜਾਂਦੇ ਆ, ਐਂ ਜੇ ਚਾਹਣਾ ਤਾਂ ਕਿਸੇ ਦੀ ਦੇਸ਼ ਜਿਵੇਂ ਮੁਰਦੇ ਦੇ ਮਛਿੰਦਰਨਾਥ ਜਾ ਵੜਿਆ ਸੀ ਰਾਜੇ ਅਮਰੀ ਦੇ, ਐਂ ਦੇਹ 'ਚ ਪ੍ਰਵੇਸ਼ ਹੋ ਜਾਣਾ। ਇਸ ਪ੍ਰਕਾਰ ਸਾਧ ਸੰਗਤ ਜੀ ਇਸੇ ਪ੍ਰਕਾਰ ਅਪਰ ਕਹੇਗਾ ਸੀ ਕਿ ਜਿੱਥੇ ਜਾ ਚਾਹਣਾ ਸੰਕਲਪ ਨਾਲ ਚਲੇ ਜਾਣਾ ਦੇਹ ਸਮੇਤ। ਇਹ ਅਠਾਰਾਂ ਸਿੱਧੀਆਂ ਹਨ।
ਅਠਾਰਹ ਸਿੱਧੀ ਪਿਛੈ ਲੱਗਿਆ ਫਿਰਨ,
ਇਹ ਅਠਾਰਾਂ ਸਿੱਧੀਆਂ ਉਹਨਾਂ ਦੇ ਪਿੱਛੇ ਲੱਗੀਆਂ ਫਿਰਦੀਆਂ ਹਨ।
ਨਿਜ ਘਰ ਵਸੈ ਨਿਜ ਥਾਇ।
ਉਹਨਾਂ ਦੇ ਅੰਦਰ ਲੋੜ ਨਹੀਂ ਉਹਨਾਂ ਨੂੰ। ਉਹ ਕਹਿੰਦੇ ਅਸੀਂ ਇਹ ਕਰਨੀ ਹੈ ਰਿੱਧ ਸਿੱਧ ਸਾਧ। ਉਹ ਨਿਜ ਤੁਰਿਆ ਪਦ ਰੂਪੀ ਘਰ 'ਚ ਵਸਦੇ ਹੈ। ਨਿਜ ਸਰੂਪ ਰੂਪੀ ਜੋ ਪਰਮੇਸ਼ਰ ਥਾਂ ਵਾਲਾ ਉਹ ਸੱਚ ਸਰੂਪ ਦੀ ਪ੍ਰਾਪਤੀ ਹੋਈ ਹੈ।
ਅਨਹਦ ਧੁਨੀ ਸਦ ਵੱਜਦੇ,
ਉਹਨਾਂ ਦੇ ਇੱਕ ਰਾਤ ਧੁਨੀ ਵਾਲੇ ਬਾਜੇ ਅੰਮ੍ਰਿਤ ਨਾਮ ਦੇ ਸਤਨਾਮ ਸ੍ਰੀ ਵਾਹਿਗੁਰੂ ਦੇ ਬਾਜਦੇ ਅਜਪਾ ਜਾਪ ਪ੍ਰਗਟ ਹੋ ਗਿਆ ਹੈ। ਜੇਤਾ ਸੁਣਨਾ ਤੇਤਾ ਨਾਮ ਸਾਰੀ ਦੁਨੀਆ ਦੀ ਪਰਮੇਸ਼ਰ ਸਭੋ ਜਪੀਆ ਜਾਪ ਦੇ ਮੁਖੋਂ ਬੁਲੇਤਿਆ। ਜਿੰਨੀ ਦੁਨੀਆ ਜਾਪ ਬੋਲਦੀ ਹੈ ਸਭ ਜਾਪ ਹੀ ਸੁਣਦਾ, ਐਸੀ ਉਹਨਾਂ ਦੀ ਧੁਨ ਖੁੱਲ ਜਾਂਦੀ ਹੈ।
ਉਨ ਮਨ ਹਰ ਲਿਵ ਲਾਇ।
ਉਹਨਾਂ ਦਾ ਮਨ ਜਿਹੜਾ ਹੈ ਹਰੀ ਦੀ ਲਿਵ 'ਚ ਲੱਗ ਜਾਂਦਾ ਹੈ। ਉਹਨਾਂ ਮਨ ਉਲਟ ਕੇ ਉਹਨਾਂ ਦਾ ਮਨ ਹਰੀ ਦੀ ਲਿਵ 'ਚ ਲੱਗ ਜਾਂਦਾ ਹੈ। ਉਨਮਨੀ ਅਵਸਥਾ ਜੋਗਾ ਅਭਿਆਸੀਆਂ ਨੇ ਖੇਚਰੀ, ਭੂਚਰੀ, ਚਰਚਰੀ, ਅਗੋਚਰੀ ਉਨਮਨੀ ਮੰਨੀ ਹੈ। ਖੇਚਰੀ ਸਾਧ ਸੰਗਤ ਜੀ ਉਹਨਾਂ ਦੀ ਬਿਰਤੀ ਇਸ ਪ੍ਰਕਾਰ ਹੈ ਜਿਹੜੀ ਤਿਰਕੁਟੀ ਵਿੱਚ ਬਿਰਤੀ ਟਿਕਾ ਟਿਕਾ ਲੈਣੀ ਹੈ, ਅਤੇ ਇਸੇ ਪ੍ਰਕਾਰ ਭੂਚਰੀ ਭਰਵੱਟਿਆਂ 'ਚ ਦ੍ਰਿਸ਼ਟੀ ਟਿਕ ਜਾਣੀ, ਖੇਚਰੀ ਮੱਥੇ ਨੂੰ ਜ਼ਬਾਨ ਲਾ ਲੈਣੀ, ਇਸ ਪ੍ਰਕਾਰ ਤੇ ਚਰਚਰੀ ਤਿਰਕੁਟੀ ਵਿੱਚ ਟਿਕ ਜਾਣਾ, ਇਸੇ ਪ੍ਰਕਾਰ ਅਗੋਚਰੀ ਇੰਦਰੀਆਂ ਦੇ ਵਿਸ਼ੇ ਯੋਗਾ ਅਭਿਆਸ ਦੇ ਆਨੰਦ ਚਾਨਣ ਵਗੈਰਾ ਵੇਖ ਲੈਣੇ, ਉਨਮਨੀ ਮੂਰਧਨੀ ਸਥਾਨ ਵਿੱਚ ਦਸਵੇਂ ਦੌਰ 'ਚ ਟਿਕ ਜਾਣਾ ਤੇ ਸੁਤੰਤਰ ਪ੍ਰਾਣ ਛੱਡ ਲੈਣੇ, ਬ੍ਰਹਮ ਲੋਕ ਜਾ ਵੜਨਾ। ਇਹ ਪੰਜ ਜੋਗੀਆਂ ਦੀਆਂ ਅਵਸਥਾ ਮੰਨੀਆਂ ਹੋਈਆਂ। ਇੱਧਰ ਗੁਰਮਤਿ ਦੇ ਅੰਦਰ ਉਹਨਾਂ ਨੂੰ ਉਲਟ ਕੇ ਉਹਨਾਂ ਦਾ ਮਨ ਹਰੀ ਦੀ ਲਿਵ 'ਚ ਲੱਗ ਜਾਂਦਾ ਹੈ। ਵੇਦਾਂਤੀਆਂ ਦੇ ਬਦ ਅਨੁਸਾਰ ਤੁਰਿਆ ਪਦ ਰੂਪੀ ਉਨਮਨੀ ਅਵਸਥਾ 'ਚ
ਉਨ ਮਨ ਹਰ ਲਿਵ ਲਾਇ।
ਹਰੀ ਦੇ ਵਿੱਚ ਲਿਵ ਲਾ ਲੈਂਦੇ ਹਨ ਉਹ।
ਨਾਨਕ ਹਰ ਭਗਤ ਤਿਨਾ ਕੈ ਮਨ ਵਸੈ,
ਸਤਿਗੁਰੂ ਜੀ ਕਹਿੰਦੇ ਨੇ ਅਕਾਲ ਪੁਰਖ ਦੀ ਭਗਤੀ ਉਹਨਾਂ ਦੇ ਮਨ 'ਚ ਹਰ ਵਕਤ ਵਸਦੀ ਹੈ।
ਜਿਨ ਮਸਤਕ ਲਿਖਿਆ ਧੁਰ ਪਾਏ।
ਜਿਨ੍ਹਾਂ ਨੇ ਧੁਰੋਂ ਮੱਥੇ ਤੇ ਨਿਸ਼ਕਾਮ ਕਰਮ ਕੀਤੇ ਮਹਾਰਾਜ ਨੇ ਲਿਖਿਆ ਹੈ, ਉਹ ਮਹਾਰਾਜ ਦੀ ਭਗਤੀ ਸਤਿਗੁਰਾਂ ਦੇ ਪਾਸੋਂ ਪਾ ਲੈਂਦੇ ਹਨ।
ਪੌੜੀ। ਹਉ ਢਾਡੀ ਹਰ ਪ੍ਰਭ ਖਸਮ ਕਾ,
ਹੇ ਭਾਈ, ਮੈਂ ਤਾਂ ਢਾਡੀ ਕੀਰਤਨੀਆ ਹਾਂ। ਅਕਾਲ ਪੁਰਖ ਵਾਹਿਗੁਰੂ ਦੇ ਚੌਥੇ ਪਾਤਸ਼ਾਹ ਫਰਮਾਉਂਦੇ ਹਨ, ਹਰੀ ਦੇ ਦਰ ਸਤਸੰਗ ਦੇ ਵਿੱਚ ਗੁਰੂ ਅਮਰਦਾਸ ਸਾਹਿਬ ਦੇ ਦਰਬਾਰ 'ਚ ਹਰੀ ਦੇ ਦਰ ਸੱਚਖੰਡ ਵਿੱਚ ਗਿਆਨ ਵਿੱਚ ਆ ਕੇ ਸਥਿਤ ਹੋਏ ਹਾਂ।
ਹਰ ਕੈ ਦਰ ਆਇਆ। ਹਰ ਅੰਦਰ ਸੁਣੀ ਪੁਕਾਰ,
ਹਰੀ ਨੇ ਸੱਚਖੰਡ ਦੇ ਅੰਦਰ ਸਾਡੀ ਫਰਿਆਦ ਸੁਣ ਲਈ, ਸਾਨੂੰ ਆਪਦੇ ਕੀਰਤਨੀਆਂ ਨੂੰ ਸਨਮੁਖ ਲਾ ਲਿਆ ਸੱਚੇ ਪਾਤਸ਼ਾਹ ਨੇ।
ਢਾਡੀ ਮੁਖ ਲਾਇਆ। ਹਰ ਪੁੱਛਿਆ ਢਾਡੀ ਸਦ ਸੈ,
ਅਕਾਲ ਪੁਰਖ ਵਾਹਿਗੁਰੂ ਨੇ ਆਪਦੇ ਕੀਰਤਨੀਆਂ ਨੂੰ ਸੱਦ ਕੇ ਬੁਲਾ ਕੇ ਪੁੱਛਿਆ, ਹੇ ਪ੍ਰੇਮੀਆਂ, ਕੀਰਤਨ ਗਾਉਣ ਵਾਲਾ ਕਿਸ ਮਤਲਬ ਵਾਸਤੇ ਆਇਆ ਤੂੰ?
ਕਿਸ ਅਰਥ ਤੂੰ ਆਇਆ?
ਕੀ ਅਰਥ ਹੈ ਤੇਰਾ, ਮਤਲਬ ਕੀ ਹੈ, ਸਿਧਾਂਤ ਕੀ ਹੈ?
ਨਿਤ ਦੇਵੋ ਦਾਨ ਦਇਆਲ ਤਬ,
ਮਹਾਰਾਜ ਕਹਿੰਦੇ ਤੈਨੂੰ ਦਾਨ ਦੀ ਲੋੜ ਹੈ। ਤਾਂ ਮਹਾਰਾਜ ਸਾਹਿਬ ਕਹਿੰਦੇ ਨੇ ਕਿ ਮਹਾਰਾਜ ਦਾਨ ਤਾਂ ਤੁਸੀਂ ਮਿਤਾ ਪ੍ਰਤੀ ਦਿੰਦੇ ਹੋ, ਦਿਆਲੂ ਹੈ ਪ੍ਰਭੂ ਜੀ, ਹੋਰ ਸਾਰੇ ਪਦਾਰਥ ਸਾਡੇ ਪਾਸ ਤੁਸੀਂ ਬਖਸ਼ੇ ਹੈ, ਪਰਮੇਸ਼ਰ ਦਾ ਨਾਮ ਧਿਆਇਆ ਕਰੀਏ, ਇਹ ਦਾਤ ਬਖਸ਼ੋ ਮਹਾਰਾਜ।
ਹਰ ਨਾਮ ਹਰ ਨਾਮ ਧਿਆਇਆ।
ਕਿਉਂ ਮਹਾਰਾਜ ਨੇ ਕਿਹਾ ਚੰਗਾ ਨਾਮ ਧਿਆਇਆ ਕਰੋਗੇ, ਕਿਉਂ ਸਤਿਗੁਰਾਂ ਦੀ ਬਖਸ਼ੀਸ਼ ਕਰਕੇ ਅਸੀਂ ਮਹਾਰਾਜ ਦੇ ਨਾਮ ਨੂੰ ਧਿਆਉਣਾ ਕੀਤਾ ਹੈ।
ਹਰ ਦਾਤੈ
ਇਹ ਪਹਿਲਾਂ ਕਿਹਾ ਹਰੀ ਦੇ ਨਾਮ ਨੂੰ ਧਿਆਇਆ ਕਰੀਏ ਅਸੀਂ। ਅਗਲੀ ਤੁਕ 'ਚ ਕਹਿੰਦੇ ਹਨ,
ਹਰ ਦਾਤੈ ਹਰ ਨਾਮ ਜਪਾਇਆ।
ਹਰੀ ਅਕਾਲ ਪੁਰਖ ਦਾਤੇ ਨੇ ਅਕਾਲ ਪੁਰਖ ਦਾ ਨਾਮ ਸਤਿਗੁਰੂ ਅਮਰਦਾਸ ਰੂਪ ਧਾਰ ਕੇ ਸਾਥੋਂ ਜਪਾਤਾ।
ਨਾਨਕ ਪਹਿਨਾਇਆ।
ਕਿਉਂ ਮਹਾਰਾਜ ਸਾਨੂੰ ਗੁਰ ਕਾ ਗੱਦੀ ਦੇ ਦਿੱਤੀ ਚੌਥੇ ਪਾਤਸ਼ਾਹ ਗੁਰੂ ਰਾਮਦਾਸ ਜੀ ਨੂੰ, ਇਹ ਸਾਨੂੰ ਮਹਾਰਾਜ ਕਹਿੰਦੇ ਸਿਰੋਪਾਉ ਪਹਿਨਾ ਦਿੱਤਾ ਸੱਚੇ ਪਾਤਸ਼ਾਹ ਨੇ, ਭਗਤੀ ਨੂੰ ਸਿਰੋਪਾਉ ਪਹਿਨਾ ਦਿੱਤਾ ਹੈ। ਆਪ ਦੇ ਝਪੇੜ ਕਰ ਲੂ ਦੇਵਪੁਰੀ ਮੈਂ ਗਇਓ, ਆਪ ਪਰਮੇਸ਼ਰ ਭਾਇਓ, ਹਰ ਸਿੰਘਾਸਨ ਦੀਏ ਸਰੀਰ ਤੈ ਬੈਠਾਇਓ। ਕਿਉਂ ਵਾਹਿਗੁਰੂ ਨੇ ਸਾਨੂੰ ਪਹਿਨਾ ਲਿਆ, ਜਸ ਕੀ ਪੁਸ਼ਾਕਾ ਭਗਤੀ ਦਾ ਸਿਰੋਪਾਉ ਦੇ ਕੇ ਵਡਿਆ ਲਿਆ ਹੈ।
ਸੁਧ
ਇਹ ਬਾਣੀ ਸ਼ੁੱਧ ਕੀਤੀ ਹੈ, ਕੋਈ ਕਲਮ ਨਾ ਉਠਾਵੇ ਕਿ ਮੈਂ ਮਹੱਲੇ ਵੱਖੋ ਵੱਖਰੇ ਕਰਦੇ ਹਾਂ, ਪੌੜੀਆਂ ਹੋਰ ਥਾਂ ਕਰਦੇ ਹਾਂ, ਸ਼ਲੋਕ ਹੋਰ ਥਾਂ ਕਰਦਾ, ਕਿਸੇ ਦਾ ਹੱਕ ਨਹੀਂ ਬਾਣੀ ਨੂੰ ਅਦਲਾ ਬਦਲੀ ਕਰਨ ਦਾ। ਜਿਵੇਂ ਪਿੱਛੇ ਜੇ ਮੰਗਲ ਸਾਰੇ ਬਦਲਤੇ ਸੀ, ਕਮੇਟੀ ਆਇਆ ਨੇ ਤਾਰਾ ਸਿੰਘਾਂ ਨੇ ਮਿਲ ਕੇ ਤੇ ਸਾਰਿਆਂ ਨੇ, ਉਹ ਫਿਰ ਅਖੀਰ ਸਾਲ ਸਿੰਘ ਜੀ ਤੇਰਾਂ ਸਾਲ ਝਗੜਾ ਬਣਿਆ ਰਿਹਾ। ਤੇਰਾਂ ਸਾਲ ਦੇ ਬਦਲ ਝਗੜੇ ਦੇ ਮਗਰੋਂ ਸਾਰੇ ਪੰਥ ਦੇ ਵਿੱਚੋਂ ਚੁਣ ਕੇ ਵਿਦਵਾਨ ਕੱਢੇ ਗਏ, ਉਸ ਦਾ ਨਾਮ ਗੁਰੂ ਖਾਲਸਾ ਸੰਤ ਸਮਾਜ ਰੱਖਿਆ ਗਿਆ। ਕਮੇਟੀ ਨਾਲ ਬਹਿਸ ਹੁੰਦੀ ਰਹੀ, ਸਾਰੇ ਕਰਮਚਾਰੀਆਂ ਨੂੰ ਅਖੀਰ ਉਹਨਾਂ ਨੂੰ ਮੰਨਣਾ ਪਿਆ, ਹੈਡ ਗ੍ਰੰਥੀਆਂ ਨੂੰ ਵੀ, ਤੇ ਜਿਹੜੇ ਉਹਨਾਂ ਦੇ ਪ੍ਰੋਫੈਸਰ ਸਨ, ਜਿਹੜੇ ਉਹਨਾਂ ਦੇ ਸਕੱਤਰ ਸਨ, ਸਾਰਿਆਂ ਨੇ ਸੰਤ ਫਤਿਹ ਸਿੰਘ ਦੇ ਜਿਸ ਵਕਤ ਇਹਨਾਂ ਦਾ ਪਹਿਰਾ ਆਇਆ, ਡਿਊਟੀ ਆਈ, ਉਦੋਂ ਚਰਚਾ ਕਰਨ ਤੋਂ ਸਾਹਿਬ ਸਿੰਘ ਜੀ ਫੇਰ ਵੀ ਤਿੰਨ ਚਾਰ ਸਾਲ ਲੱਗ ਗਏ। ਹੁਣ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਬਲਾਕ ਬਣ ਗਏ ਹਨ। ਜਿਹੜੇ ਪਹਿਲੇ ਬਲਾਕ ਅਸ਼ੁੱਧ ਛਾਪ ਦਿੱਤੇ ਸੀ, ਮੰਗਲ ਅੱਗੇ ਕਰਤੇ ਸੀ, ਪਾਠ ਬਦਲਤੇ ਸੀ, ਉਹ ਸਾਰੇ ਪਾਠ ਵੀ ਸੋਧ ਦਿੱਤੇ ਗਏ ਹੈ ਤੇ ਮੰਗਲ ਵੀ ਠੀਕ ਠੀਕ ਥਾਂ ਕਰ ਦਿੱਤੇ ਗਏ ਹੈ। ਗੁਰੂ ਸਾਹਿਬ ਜੀ ਐਸਾ ਅੱਗੇ ਪੰਜ ਸਾਲ ਛਪ ਚੁੱਕੇ ਸਨ, ਹੁਣ ਬਲਾਕਾਂ ਦੇ ਰਾਹੀਂ ਛਪ ਰਹੇ ਹੈ।
ਆਲਸੀ ਵਾਲੇ ਆ, ਵਿੱਚ ਹੋਰ ਟਰੈਕਟ ਵਗੈਰਾ ਛਾਪਣ ਲੱਗ ਜਾਂਦੇ ਹੈ। ਪੰਜ ਕੁ ਸੌ ਸਰੂਪ ਇਸ ਵਕਤ ਅਜੇ ਛਪ ਰਿਹਾ, ਪਹਿਲਾਂ ਸੰਗਤਾਂ ਵਿੱਚ ਚਲਿਆ ਗਿਆ। ਇਸ ਪ੍ਰਕਾਰ ਸਾਧ ਸੰਗਤ ਜੀ ਉਹ ਸੇਵਾ ਸਿੰਘਾਂ ਨੂੰ ਸਵਾ ਸਾਲ ਰਹਿ ਕੇ ਜਥੇ ਦੇ ਸਿੰਘਾਂ ਨੇ, ਭਾਈ ਕਰਤਾਰ ਸਿੰਘ ਪ੍ਰੇਮੀ ਨੇ, ਕਰਤਾਰ ਸਿੰਘ ਜੀ ਭੂਰਿਆਂ ਵਾਲਿਆਂ ਨੇ, ਇਹਨਾਂ ਨੇ ਹੋਰ ਸਿੰਘ ਨਾਲ ਮਿਲ ਕੇ ਸਾਰੇ ਮਿਲ ਕੇ ਸੇਵਾ ਕਰਦੇ ਰਹੇ ਪਾਠਾਂ ਦੀ ਵੀ ਤੇ ਬਲਾਕਾਂ ਦੇ ਸੋਧਣ ਦੀ। ਉਹ ਸੇਵਾ ਸਾਧ ਸੰਗਤ ਜੀ ਇਸ ਤਰ੍ਹਾਂ ਗੁਰੂ ਸਾਹਿਬ ਦੀ ਕਿਰਪਾ ਦੁਆਰਾ ਪਿੱਛੇ ਭਾਦੋਂ ਦਾ ਜਿਹੜਾ ਜੋੜ ਮੇਲਾ ਸੀ ਸਤਾਈ ਭਾਦੋਂ ਦਾ, ਉਸ ਦੇ ਵਿੱਚ ਪ੍ਰਧਾਨ ਸਾਹਿਬ ਨੂੰ ਬੁਲਾ ਕੇ ਵੀ ਸਿਰੋਪਾਉ ਦਿੱਤਾ ਗਿਆ ਤੇ ਉਹਨਾਂ ਨੂੰ ਪ੍ਰਣ ਕੀਤਾ ਸੀ ਕਿ ਅਸੀਂ ਸਾਰਿਆਂ ਗੁਰਦੁਆਰਿਆਂ 'ਚ ਇਹ ਗੁਰੂ ਸਾਹਿਬ ਪ੍ਰਕਾਸ਼ ਕਰਾਂਗੇ ਤੇ ਇਹਨਾਂ ਨੂੰ ਸੰਗਤਾਂ ਦੇ ਅੰਦਰ ਪ੍ਰਚਾਰਾਂਗੇ। ਤੇ ਇਹੋ ਗੁਰੂ ਸਾਹਿਬ ਇਹਦੇ ਕਰਤਾਰਪੁਰ ਸਾਹਿਬ ਦੇ ਅਨੁਸਾਰ ਤੇ ਦਮਦਮੇ ਸਰੂਪ ਦੇ ਅਨੁਸਾਰ ਇਹ ਮਹਾਰਾਜ ਸਾਹਿਬ ਸੋਧੇ ਗਏ ਹਨ, ਇਹ ਸਾਰਿਆਂ ਨੂੰ ਪ੍ਰਵਾਨ ਕੀਤਾ ਸੀ। ਇਸ ਪ੍ਰਕਾਰ ਸਾਹਿਬ ਸਿੰਘ ਜੀ ਮਹਾਰਾਜ ਕਹਿੰਦੇ ਹਨ ਇਹ ਸ਼ੁੱਧ ਕੀਤੀ ਹੋਈ ਹੈ ਬਾਣੀ, ਇਹ 'ਤੇ ਕੋਈ ਕਲਮ ਨਾ ਉਠਾਇਓ, ਇਹਦਾ ਹੱਕ ਨਹੀਂ ਕਲਮ ਉਠਾਉਣ ਦਾ ਕਿ ਮੈਂ ਅੱਗੇ ਪਿੱਛੇ ਕਰਦੇ ਹਾਂ, ਵੱਧ ਘੱਟ ਕਰਦੇ ਹਾਂ। ਇਸ ਪ੍ਰਕਾਰ ਸਾਹਿਬ ਸਿੰਘ ਜੀ ਇਹਨੂੰ ਪੜ੍ਹ ਕੇ ਸ਼ੁੱਧ ਕਰੋ, ਯਾਦ ਕਰੋ, ਪੜ੍ਹ ਕੇ ਹੀ ਨਾ ਛੱਡ ਦਿਓ। ਜਦ ਤੁਸੀਂ ਸ਼ੁੱਧ ਕਰੋਗੇ, ਖਬਰ ਕਰੋਗੇ, ਤੁਹਾਡੇ ਮਨ ਨੂੰ ਪਵਿੱਤਰ ਕਰੇਗੀ। ਜਦੋਂ ਮਨ ਪਵਿੱਤਰ ਹੋ ਗਿਆ ਉਦੋਂ ਸ਼ੁੱਧ ਸਰੂਪ ਦੀ ਪ੍ਰਾਪਤੀ ਹੋਵੇਗੀ। ਇਹ ਸ੍ਰੀ ਰਾਗ ਸ਼ੁੱਧ ਵਿੱਚ ਉਚਾਰਨ ਕੀਤੀ ਹੋਈ ਹੈ। ਇਸ ਪ੍ਰਕਾਰ ਸ਼ੁੱਧ ਦੇ ਅਰਥ ਹੋਰ ਵੀ ਹਨ। ਅੰਨਵੇਂ ਕਰਕੇ ਧੁੱਸ ਕਹਿੰਦੇ ਹਨ, ਧੁੱਸ ਜਾਂਦੀ ਹਿਰਦੇ ਵਿੱਚ ਰਹੋ ਵਿਚਾਰ। ਉਹ ਇਹ ਜੋ ਅਰਥ ਹਨ ਸ਼ੁੱਧ ਕੀਤੀ ਹੋਈ ਬਾਣੀ ਤੇ ਕੋਈ ਕਲਮ ਨਾ ਉਠਾਵੇ, ਸ਼ੁੱਧ ਰਾਗ ਤੇ ਉਚਾਰਨ ਕੀਤੀ ਹੋਈ ਹੈ। ਸ੍ਰੀ ਰਾਗ ਦੀ ਵਾਰਿਸੀ ਪੌੜੀਆਂ ਵਾਲੀ ਇੱਥੇ ਮਹਾਰਾਜ ਸਮਾਪਤ ਕੀਤੀ ਹੈ। ਅੱਗੇ ਸਵੇਰੇ ਭਗਤ ਬਾਣੀ ਹੋਵੇਗੀ।
ਨਿਤ ਦੇਵੋ ਦਾਨ ਦਇਆਲ ਪ੍ਰਭ, ਹਰ ਨਾਮ ਧਿਆਇਆ, ਹਰ ਦਾਤਾ ਹਰ ਨਾਮ ਜਪਾਇਆ, ਨਾਨਕ ਪੈ ਲਾਇਆ ਸੁਧ।
ਹਰ ਨਾਮ ਜਪਾਇਆ ਨਾਨਕ ਪੈ ਵਾਹਿਗੁਰੂ ਜੀ ਕਾ ਖਾਲਸਾ।
ਗੋਬਿੰਦ ਵਾਹਿਗੁਰੂ ਜੀ ਕੀ ਫਤਿਹ।